ਆਇਆ ਉਹ ਤੇਰੀ ਗੱਲ ਨਾਲ ਸਹਿਮਤ ਆ, ਪਰ ਹੁਣ ਤੂੰ ਆਹ ਚੀਜ਼ ਵੇਖ।
ਜਿਹੜੀ ਮੈਂ ਜਿਹੜੀ ਗੱਲ ਦੱਸਦਾ ਪਿਆ ਸੀ ਨਾ ਮੈਂ ਤੈਨੂੰ।
ਬੂਹਾ ਪਾੜਦਾ ਪੂਰਾ ਹੀ।
ਇੱਥੇ ਵੀਡੀਓ ਬਣਾਈ ਹੋਈ ਸਾਰੀ।
ਓਏ, ਬੂਹਾ ਪਾੜਦਾ ਨੇ ਪੂਰਾ ਹੀ।
ਭਰਾਵਾ, ਇਹ ਕੰਮ ਨਹੀਂ, ਕੱਖ ਨਹੀਂ ਆਈ ਤੇ।
ਜਿੰਦੀ ਹੈ ਲੈ, ਜਿੰਦੀ ਹੈ।
ਜਿਹੜਾ ਅੰਮ੍ਰਿਤਸਰ ਛੇਹਰਟਾ ਕਰਤਾਰ ਨਗਰ ਗਲੀ ਨੰਬਰ ਸੱਤ ਨੀਅਰ ਜੀਵਨ ਜੋਤੀ ਸਕੂਲ, ਅੱਜ ਸਵੇਰੇ ਪੰਜ ਵੱਜ ਕੇ ਬਾਰਾਂ ਮਿੰਟ ਦੇ ਉੱਤੇ ਇੱਕ ਡਰੋਨ ਜਿਹੜਾ ਬਿਲਕੁਲ ਕਰਤਾਰ ਨਗਰ ਦੇ ਉੱਪਰ ਆਇਆ ਔਰ ਜਿਹਨੇ ਅਟੈਕ ਕੀਤਾ। ਅੱਜ ਜਿਹੜਾ ਆ ਤੁਸੀਂ ਦੇਖੋ, ਆ ਜਿਹੜੀ ਗੋਲੀ ਜਿਹੜੀ ਆ, ਡਰੋਨ ਨੇ ਅਟੈਕ ਕਰਕੇ ਗੋਲੀਆਂ ਮਾਰੀਆਂ। ਆ ਜਿਹੜੀ ਗੋਲੀ ਜਿਹੜੀ ਆ, ਇਹ ਬਿਲਕੁਲ ਗੇਟ ਦੇ ਵਿੱਚ ਲੱਗੀ ਔਰ ਇਹਦੇ ਵਿੱਚ ਫਸੀ ਸੀ ਔਰ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਇੱਥੇ ਪਹੁੰਚਿਆ ਸੀ ਤੇ ਗੋਲੀ ਜਿਹੜੀ ਉਹਨਾਂ ਦੇ ਹਵਾਲੇ ਕੀਤੀ ਗਈ ਆ। ਤੇ ਮੈਂ ਸਾਰਿਆਂ ਨੂੰ, ਆਪਣੇ ਜਿੰਨੇ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਛੇਹਰਟਾ ਵਾਸੀਆਂ ਨੂੰ, ਕਰਤਾਰ ਨਗਰ ਵਾਸੀਆਂ ਨੂੰ, ਕਿ ਰਾਤ ਨੂੰ ਬਿਲਕੁਲ ਕੋਠਿਆਂ ਦੇ ਉੱਤੇ ਨਾ ਸੌਵੋ। ਜਿਹੜੀ ਇਹ ਲੋਕ ਕਹਿੰਦੇ ਨੇ ਅਫਵਾਹਾਂ ਵਾ, ਇਹ ਤੁਸੀਂ ਹੁਣ ਦੇਖ ਲਓ ਕਿ ਬਿਲਕੁਲ ਅੱਜ ਤੇ ਤੁਹਾਨੂੰ ਯਕੀਨ ਹੋਊਗਾ ਵੀ ਜਿਹੜੇ ਡਰੋਨ ਜਿਹੜਾ ਅਟੈਕ ਕਰਕੇ ਸਵੇਰੇ ਪੰਜ ਵਜੇ ਪੰਜ ਵਜੇ ਕੇ ਬਾਰਾਂ ਮਿੰਟ ਤੇ ਗਿਆ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਰਾਤ ਨੂੰ ਆਪਣੀਆਂ ਲਾਈਟਾਂ ਬਿਲਕੁਲ ਬੰਦ ਰੱਖੋ, ਕੋਠਿਆਂ ਤੇ ਬਿਲਕੁਲ ਨਾ ਚੜੋ, ਕਿਉਂਕਿ ਇਹ ਜਿਹੜਾ ਅਟੈਕ ਹੈ ਕਿਸੇ ਦੀ ਬਚਾਅ ਹੋ ਗਿਆ, ਜਿਹੜਾ ਜਾਨੀ ਜਾਨ ਨਹੀਂ ਕੋ ਗਈ, ਲੇਕਿਨ ਜਿਸ ਤਰ੍ਹਾਂ ਘਰ ਦੇ ਵਿੱਚ ਰਿਹਾਇਸ਼ ਦੇ ਉੱਤੇ ਅਟੈਕ ਕੀਤਾ, ਇਹ ਬਿਲਕੁਲ ਪਾਕਿਸਤਾਨ ਦੀ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੇ ਸਵੇਰ ਨੂੰ ਡਰੋਨ ਚੜਾ ਕੇ ਅਟੈਕ ਕਰਦੇ ਨੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਣੀ ਆਪਣੀਆਂ ਘਰ ਦੀਆਂ ਛੱਤਾਂ ਦੇ ਥੱਲੇ ਰਹੋ, ਬਿਲਕੁਲ ਆਪਣੇ ਬੱਚਿਆਂ ਨੂੰ ਕੋਠੇ ਲੈ ਕੇ ਨਾ ਚੜੋ। ਜਿਹੜਾ ਅੱਜ ਇਹ ਵਾਕਿਆ ਹੋਇਆ ਵਾ, ਇਹ ਤੁਸੀਂ ਦੇਖ ਲਓ ਕਿ ਬਿਲਕੁਲ ਆ ਜਿਹੜੀ ਇਹ ਗੋਲੀ ਜਿਹੜੀ ਉਹ ਪ੍ਰਸ਼ਾਸਨ ਇੱਥੇ ਆਇਆ ਸੀ। ਔਰ ਮੈਂ ਤੁਹਾਡੀ ਪ੍ਰੈਸ ਦੇ ਜ਼ਰੀਏ ਇਹ ਮੈਸੇਜ ਦੇਣਾ ਚਾਹੁੰਦਾ, ਜਿਹੜੇ ਲੋਕ ਰਾਤ ਨੂੰ ਲਾਈਟਾਂ ਨਹੀਂ ਬੰਦ ਕਰਦੇ, ਰੇਹੜੀਆਂ ਨਹੀਂ ਬੰਦ ਕਰਦੇ, ਸਾਡੀ ਹੱਥ ਜੋੜ ਕੇ ਬੇਨਤੀ ਆ, ਉਹ ਵੀ ਆਪਣੇ ਬੱਚਿਆਂ ਦੇ ਕੋਲ ਟਾਈਮ ਨਾਲ ਜਾਣ। ਜਿਸ ਤਰ੍ਹਾਂ ਅੱਜ ਸਵੇਰੇ ਪੰਜ ਵਜੇ ਅਟੈਕ ਕਰ ਸਕਦੇ ਨੇ, ਉਹ ਰਾਤੀ ਅੱਠ ਵਜੇ ਵੀ ਆਣਗੇ, ਆਪਣਾ ਡਰੋਨ ਜਿਹੜੇ ਉਹ ਅਟੈਕ ਕਰਕੇ ਜਾ ਸਕਦੇ ਨੇ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਲੋਕ ਸਾਡੇ ਭਰਾ ਸੜਕਾਂ ਦੇ ਉੱਤੇ ਬੈਠ ਕੇ, ਸਾਡੇ ਜਿਹੜੇ ਵੀਰ ਜਾਂ ਕੋਈ ਬਜ਼ੁਰਗ ਲੋਕ ਸ਼ਰਾਬਾਂ ਪੀਂਦੇ ਨੇ, ਪੈਗ ਲਾਉਂਦੇ ਨੇ, ਉਹ ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਲਾਉਣ, ਕਿਉਂਕਿ ਇਹ ਜਿਹੜਾ ਮਾਹੌਲ ਤੁਸੀਂ ਸਾਰੇ ਦੇਖਦੇ ਪਏ ਹੋ ਕਿ ਬਹੁਤ ਖਰਾਬ ਚੱਲ ਰਿਹਾ ਵਾ। ਤੇ ਇਸ ਕਰਕੇ ਸਾਡੀ ਇਹ ਬੇਨਤੀ ਹੱਥ ਜੋੜ ਕੇ ਕਿ ਤੁਸੀਂ ਇਹ ਦੇਖ ਲਓ ਵੀ ਆ ਜਿਹੜੀ ਗੋਲੀ ਅੱਜ ਇਹ ਗੇਟ ਦੇ ਵਿੱਚ ਵੱਜੀ ਆ ਔਰ ਜਿਹੜਾ ਗੋਲੀ ਆ ਉਹ ਚੱਲੀ ਨਹੀਂ ਆ, ਉਹ ਜਿਹੜੀ ਅਸੀਂ ਪ੍ਰਸ਼ਾਸਨ ਨੂੰ ਉਹ ਦੇ ਦਿੱਤੀ ਆ। ਇਹ ਕਰਤਾਰ ਨਗਰ ਜਿਹੜਾ ਅੰਮ੍ਰਿਤਸਰ ਛੇਹਰਟਾ ਨੀਅਰ ਜੀਵਨ ਜੋਤੀ ਸਕੂਲ, ਸਾਡੇ ਕਵਲੀ ਵੀਰ ਜੀ ਵੀ ਇੱਥੇ ਆਏ ਨੇ, ਪੂਰਾ ਇਲਾਕਾ ਜਿਹੜਾ ਇਕੱਠਾ ਹੋਇਆ ਸੀ, ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚਿਆ ਸੀ। ਸਾਡੀ ਹੁਣ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਟਾਈਮ ਦੇ ਨਾਲ ਜਦੋਂ ਲੋਕਡਾਊਨ ਰਾਤ ਨੂੰ ਬਲੈਕਡਾਊਨ ਹੁੰਦਾ ਵਾ ਬੱਤੀ ਦਾ, ਤੇ ਆਪਣੇ ਬੱਚਿਆਂ ਦੇ ਵਿੱਚ ਰਹੋ। ਇਹੀ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ।
ਇਹ ਪੰਜ ਵੱਜ ਕੇ ਤੇ ਵੀਹ ਮਿੰਟ ਦਾ ਵਾਕਿਆ ਵਾ। ਰਿੰਕੂ ਪ੍ਰਧਾਨ ਜੀ ਨੇ ਫੋਨ ਕੀਤਾ ਵੀ ਕਵਲ ਭਾਜੀ ਆਓ, ਇਹ ਡਰੋਨ ਨੇ ਮਤਲਬ ਕਿ ਮੈਂ ਦੇਖਿਆ ਵਾ ਤੇ ਇਹਨੇ ਗੋਲੀਆਂ ਚਲਾਈਆਂ ਵਾ। ਇਹ ਕਾਫੀ ਫਾਇਰਿੰਗ ਹੋਈ। ਹਾਲੇ ਦਿਨ ਚੜ੍ਹਦਾ ਪਿਆ ਵਾ, ਜਿਉਂ-ਜਿਉਂ ਦਿਨ ਚੜ੍ਹਦਾ ਜਾਣਾ ਵਾ ਪਤਾ ਲੱਗਦਾ ਜਾਣਾ ਵੀ ਹੋਰ ਵੀ ਕਿਤੇ ਇਹ ਵਾਕਿਆ ਹੋਇਆ ਵਾ ਕਿ ਇੱਕ ਹੀ ਚੱਲੀ ਆ, ਇਹ ਚੱਲੀਆਂ ਤੇ ਕਾਫੀ ਆ। ਤੇ ਆਪਾਂ ਮਤਲਬ ਕਿ ਲੋਕਾਂ ਨੂੰ ਅਪੀਲ ਇਸ ਕਰਕੇ ਕਰਦੇ ਆ ਵੀ ਜਦੋਂ ਵੀ ਮਤਲਬ ਕਿ ਰਾਤ ਕੋਠਿਆਂ ਦੇ ਉੱਤੇ ਨਾ ਚੜ੍ਹਨ ਲੋਕਾਂ ਬੱਚਿਆਂ ਨੇ ਨਾ, ਜਿਹੜੇ ਬੱਚਿਆਂ ਨੇ ਲੜਾਈ ਨਹੀਂ ਦੇਖੀ ਉੱਨੀ ਸੌ ਪੈਂਹਠ ਦੀ, ਇਕਹੱਤਰ ਦੀ, ਉਹਨਾਂ ਵਾਸਤੇ ਤਮਾਸ਼ਾ ਉਹ ਕੋਠਿਆਂ ਤੇ ਚੜ੍ਹ ਚੜ੍ਹ ਕੇ ਵੇਖਦੇ ਆ ਵੀ ਪਤਾ ਨਹੀਂ ਕੀ ਇਹ, ਵੇਖੀ ਉੱਡ ਕੇ ਤਾਂ ਨੂੰ ਵੇਖੀਏ ਕੀ ਚੱਲਦਾ ਪਿਆ ਵਾ। ਮੈਂ ਬੇਨਤੀ ਕਰਦਾ ਵੀ ਸਾਰੇ ਆਪਣੇ ਘਰਾਂ ਦੇ ਵਿੱਚ ਰਹਿਣ, ਆਰਾਮ ਦੇ ਨਾਲ ਲਾਈਟਾਂ ਬੰਦ ਕਰਨ, ਜਿਸ ਤਰ੍ਹਾਂ ਹੀ ਪ੍ਰਸ਼ਾਸਨ ਦਾ ਹੁਕਮ ਆਉਂਦਾ ਵਾ ਉਹਦੇ ਮੁਤਾਬਕ ਚੱਲਣ। ਕੋਈ ਵੀ ਆਪਣੇ ਕੈਮਰੇ ਦੀ ਲਾਈਟ ਰਾਤੀ ਨਾ ਚਲਾਵੇ, ਮੋਬਾਈਲ ਦੀ ਨਾ ਚਲਾਵੇ, ਬੱਚਿਆਂ ਨੂੰ ਆਪ ਥੱਲੇ ਰੱਖਣ, ਸਾਰੇ ਮਤਲਬ ਕਿ ਪ੍ਰਸ਼ਾਸਨ ਮੁਤਾਬਕ ਚੱਲਣ। ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ ਵੀ ਲੋਕਾਂ ਨੂੰ ਜਿਹੜਾ ਅਵੇਅਰ ਅਵੇਅਰ ਕਰਨ, ਸਪੀਕਰ ਰਾਹੀਂ ਮੁਨਿਆਦੀ ਕਰਾ ਕੇ ਦੱਸਣ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੀ ਮਤਲਬ ਕਿ ਇਹ ਡਰੋਨ ਆਉਂਦੇ ਆ, ਜਾਂ ਜਿਸ ਤਰ੍ਹਾਂ ਮਤਲਬ ਕਿ ਕੋਈ ਅਹ, ਹੋ- ਹਾਰਨ ਵੱਜਦਾ ਵਾ, ਹੂਟਰ ਵੱਜਦਾ ਵਾ, ਉਹਦੇ ਕੀ ਮਤਲਬ ਕਿ ਸ- ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਉਹਨੂੰ ਇੰਪਲੀਮੈਂਟ ਕਰਨਾ ਵਾ। ਸ- ਅਹ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਉਹ ਮੁਨਿਆਦੀ ਕਰਾ ਕੇ ਲੋਕਾਂ ਨੂੰ ਜਾਣਕਾਰੀ ਵੀ ਦੇਣ ਪੂਰੀ।
ਅੰਮ੍ਰਿਤਸਰ ਦਾ ਹੂਟਰ ਛੇਹਰਟਾ ਬਾਜ਼ਾਰ 'ਚ ਲੱਗਾ ਸੀ, ਉਹ ਚੱਲਦਾ ਹੈ ਕਿ ਇਸ ਵੇਲੇ ਬੰਦ ਹੈ ਜੀ?
ਉਹ ਛੇਹਰਟੇ ਬਾਜ਼ਾਰ ਦੇ ਵਿੱਚ ਉੱਨੀ ਸੌ ਪੈਂਹਠ ਇਕਹੱਤਰ ਦੀ ਲੜਾਈ 'ਤੇ ਚੱਲਦਾ ਸੀ ਹੂਟਰ, ਹੁਣ ਕੋਈ ਹੂਟਰ ਨਹੀਂ ਚੱਲਦਾ, ਨਾ ਲੋਕਾਂ ਨੂੰ ਪਤਾ ਲੱਗਦਾ ਵੀ ਬ- ਲਾਈਟ ਕਦੋਂ ਬੰਦ ਕਰਨੀ ਹੈ ਤੇ ਕਦੋਂ ਜਗਾਉਣੀ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਉਹਦਾ ਇੰਤਜ਼ਾਮ ਫੌਰਨ ਕੀਤਾ ਜਾਵੇ ਹੂਟਰ ਦਾ, ਵੀ ਜਿਹੜੇ ਲੋਕਾਂ ਨੂੰ ਮਤਲਬ ਕਿ ਸੁਚੇਤ ਕੀਤਾ ਜਾਵੇ ਉਸ ਜਦੋਂ ਹੂਟਰ ਵੱਜੇ ਲੋਕਾਂ ਨੂੰ ਪਤਾ ਲੱਗ ਜਾਏ ਵੀ ਹੂਟਰ ਵੱਜ ਗਿਆ, ਵੀ ਆਪਾਂ ਲਾਈਟਾਂ ਬੰਦ ਕਰਕੇ ਫਟਾਫਟ ਅੰਦਰ ਘਰਾਂ 'ਚ ਚੱਲ ਜਾਣਾ।